ਧਰਤੀ ਤੇ ਵੱਡੇ ਵੱਡੇ ਪੈਗੰਬਰ ਆਏ, ਅਵਤਾਰ ਆਏ, ਗੁਰੂ ਆਏ, ਰਿਸ਼ੀ ਮੁਨੀ, ਯੋਗੀ, ਫਕੀਰ ਆਏ, ਪਰ ਵਾਰ-ਵਾਰ ਇਹ ਗੱਲ ਵਾਪਰਦੀ ਹੈ ਕਿ ਕੁਝ ਦਹਾਕਿਆਂ ਤੱਕ ਕਿਸੇ ਤਬਦੀਲੀ ਦਾ ਅਸਰ ਰਹਿੰਦਾ ਤੇ ਫਿਰ ਹੌਲੀ-ਹੌਲੀ ਉਸੇ ਤਰ੍ਹਾਂ ਦੇ ਨਿਗਾਰ ਫਿਰ ਸ਼ੁਰੂ ਹੋ ਜਾਂਦੇ। ਜਿਹੜੇ ਮਸੰਦ ਕਿਸੇ ਵੇਲੇ ਗੁਰੂ ਰਾਮਦਾਸ ਵੇਲੇ ਸ਼ੁਰੂ ਹੋਏ ਤੇ ਜਿਨ੍ਹਾਂ ਦੀ ਉਸ ਵੇਲੇ ਬਹੁਤ ਇੱਜ਼ਤ ਸੀ, ਉਹੀ ਸ਼ਬਦ ਆਪਣੇ ਆਪ ਦੇ ਵਿੱਚ ਅੱਜ ਗਾਲ ਵਰਗਾ ਸ਼ਬਦ ਲੱਗਦਾ। ਕੋਈ ਨਵਾਂ ਧਰਮ ਪੈਦਾ ਹੁੰਦਾ, ਪੁਰਾਣਾ ਜੋ ਗਰਕ ਹੋ ਚੁੱਕਿਆ ਸਮਾਜ ਹੈ ਉਹਨੂੰ ਉਹ ਨਵਾਂ ਧਰਮ ਹਲੂਣਾ ਦਿੰਦਾ, ਕੋਈ ਨਵੀਂ ਜਾਗਰਤੀ ਪੈਦਾ ਹੁੰਦੀ ਹੈ, ਨਵਾਂ ਮਨੁੱਖ ਪੈਦਾ ਹੁੰਦਾ, ਨਵਾਂ ਇਨਕਲਾਬ ਸ਼ੁਰੂ ਹੁੰਦਾ, ਨਵਾਂ ਸਮਾਜ ਸਿਰਜਿਆ ਜਾਂਦਾ। ਪਰ ਇਨਸਾਨੀ ਮਨ, ਇਨਸਾਨ ਦਾ ਮਨ ਆਪਣੀ ਆਦਿ ਜੁਗਾਦੀ ਆਦਤ ਕਾਰਨ ਇੱਥੇ ਵੀ ਫਿਰ ਢਿੱਲਾ ਪੈਣਾ ਸ਼ੁਰੂ ਹੋ ਜਾਂਦਾ। ਜਿਵੇਂ ਕਾਰ ਸੇਵਾ 'ਚ ਲੱਗੇ ਸੇਵਕਾਂ ਦਾ ਸਤਿਕਾਰ ਦੇਖ ਕੇ ਕਈ ਵਿਹਲੜ ਲੋਕ ਵੀ ਇਸ ਦਾ ਫਾਇਦਾ ਉਠਾਉਣ ਲਈ ਬੋਰੀਆਂ ਲੈ ਕੇ ਅਨਾਜ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਨੇ, ਉਸੇ ਤਰ੍ਹਾਂ ਨਿਹੰਗ ਬਾਣੇ ਦੀ ਇੱਜ਼ਤ ਜਾਂ ਰੋਹਬ ਦੇਖ ਕੇ ਕਈ ਵਿਗੜੇ ਹੋਏ ਲੋਕਾਂ ਨੇ ਵੀ ਇਸ ਬਾਣੇ ਦਾ ਫਾਇਦਾ ਉਠਾਉਣਾ ਸ਼ੁਰੂ ਕਰ ਦਿੱਤਾ। ਕੀ ਕਦੇ ਅਜਿਹਾ ਸਮਾਂ ਆਏਗਾ ਜਦੋਂ ਇਨਸਾਨ ਇੱਕ ਵਾਰ ਸੁਧਰਨ ਤੋਂ ਬਾਅਦ ਉਸ ਵਿੱਚ ਦੁਬਾਰਾ ਗਿਰਾਵਟ ਨਾ ਆਏ? ਇਹ ਇਨਸਾਨ ਵਾਰ-ਵਾਰ ਕਿਉਂ ਭਟਕਦਾ? ਇਹ ਅਸੀਂ ਆਮ ਜ਼ਿੰਦਗੀ 'ਚ ਵੀ ਦੇਖ ਸਕਦੇ ਹਾਂ, ਇੰਡੀਵਿਜੂਅਲ ਲੈਵਲ ਦੇ ਉੱਤੇ, ਤੇ ਕਲੈਕਟਿਵਲੀ ਹਿਊਮਨ ਹਿਸਟਰੀ ਨੂੰ ਦੇਖੀਏ ਤੇ ਉਸ ਬਾਰੇ ਵੀ ਇਹ ਸਵਾਲ ਹੈ। ਸਾਡੇ ਵਰਗਾ ਕੋਈ ਆਮ ਇਨਸਾਨ ਇਸ ਸਵਾਲ ਦਾ ਜਵਾਬ ਨਹੀਂ ਦੇ ਸਕਦਾ ਕਿ ਸਦੀਆਂ ਤੋਂ ਇਨਸਾਨ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਵਾਰ-ਵਾਰ ਨਾਕਾਮਯਾਬ ਕਿਉਂ ਹੁੰਦੀਆਂ ਰਹੀਆਂ ਨੇ, ਕਿਉਂ ਫੇਲ ਹੁੰਦੀਆਂ ਰਹੀਆਂ ਨੇ। ਧਰਤੀ ਤੇ ਵੱਡੇ ਵੱਡੇ ਪੈਗੰਬਰ ਆਏ, ਅਵਤਾਰ ਆਏ, ਗੁਰੂ ਆਏ, ਰਿਸ਼ੀ ਮੁਨੀ, ਯੋਗੀ, ਫਕੀਰ ਆਏ, ਪਰ ਵਾਰ-ਵਾਰ ਇਹ ਗੱਲ ਵਾਪਰਦੀ ਹੈ ਕਿ ਕੁਝ ਦਹਾਕਿਆਂ ਤੱਕ ਕਿਸੇ ਤਬਦੀਲੀ ਦਾ ਅਸਰ ਰਹਿੰਦਾ ਤੇ ਫਿਰ ਹੌਲੀ-ਹੌਲੀ ਉਸੇ ਤਰ੍ਹਾਂ ਦੇ ਨਿਗਾਰ ਫਿਰ ਸ਼ੁਰੂ ਹੋ ਜਾਂਦੇ। ਇਸ ਸਵਾਲ ਦਾ ਜਵਾਬ ਤਾਂ ਸ਼ਾਇਦ ਸਾਨੂੰ ਨਾ ਲੱਭ ਸਕੇ, ਪਰ ਇਨਸਾਨ ਦੀ ਇਸ ਤਕਦੀਰ ਤੇ ਅਸੀਂ ਹੈਰਾਨ ਜ਼ਰੂਰ ਹੋ ਸਕਦੇ ਹਾਂ। ਜਿਹੜੇ ਇਹ ਧਰਮ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਅਬਰਾਹਮਿਕ ਧਰਮ, ਜਿਹਦੇ 'ਚ ਜੂਡਾਇਜ਼ਮ, ਕ੍ਰਿਸਚੈਨਿਟੀ, ਇਸਲਾਮ ਵਗੈਰਾ ਨੇ, ਇਹਨਾਂ 'ਚ ਆਦਮ ਅਤੇ ਹੱਵਾ ਦੀ ਕਹਾਣੀ ਜਿਹੜੀ ਇਨਸਾਨ ਦੀ ਪਹਿਲੀ ਵੱਡੀ ਗਿਰਾਵਟ ਨਾਲ ਸ਼ੁਰੂ ਹੁੰਦੀ ਹੈ।
ਜਦੋਂ ਰੱਬ ਦੀ ਪਹਿਲੀ ਰਚਨਾ ਆਦਮ ਤੇ ਹੱਵਾ, ਉਹਨਾਂ ਨੇ ਵਰਜਿਤ ਫਲ ਖਾਇਆ ਸੀ। ਹੋ ਸਕਦਾ ਹੈ ਕਿ ਇਹ ਪ੍ਰਤੀਕਾਤਮਕ ਇੱਕ ਸਿੰਬੋਲਿਕ ਕਹਾਣੀ ਹੋਏ। ਸ਼ਾਇਦ ਇਹ ਇਨਸਾਨੀ ਮਨ ਦੀ ਇਸ ਆਦਿ ਜੁਗਾਦੀ ਬਿਰਤੀ ਵੱਲ ਇਸ਼ਾਰਾ ਕਰਦੀ ਹੈ, ਜਿਸ ਕਰਕੇ ਇਹ ਵਾਰ-ਵਾਰ ਡਿੱਗਦਾ ਹੈ। ਅਸੀਂ ਸਾਰੇ ਆਪਣੇ ਨਿੱਜੀ ਜੀਵਨ 'ਚ ਵੀ ਇਨਸਾਨੀ ਮਨ ਦੀ ਇਸ ਆਦਤ ਨੂੰ ਦੇਖ ਸਕਦੇ ਹਾਂ। ਅਸੀਂ ਕੋਈ ਮੋਟੀਵੇਸ਼ਨਲ ਵੀਡੀਓ ਦੇਖ ਕੇ, ਕੋਈ ਕਿਤਾਬ ਪੜ੍ਹ ਕੇ, ਕੋਈ ਭਾਸ਼ਣ ਸੁਣ ਕੇ ਆਪਣੇ ਆਪ ਨੂੰ ਬਦਲਣ ਦੀ ਅਸੀਂ ਕਮਿਟਮੈਂਟ ਆਪਣੇ ਆਪ ਨਾਲ ਕਰਦੇ ਹਾਂ। ਨਿਊ ਈਅਰ ਰੈਜ਼ੋਲੂਸ਼ਨ ਸੈੱਟ ਕਰਦੇ ਹਾਂ, ਕੋਈ ਨਵੀਂ ਹੈਬਿਟ ਪਾਉਣ ਦਾ ਇਰਾਦਾ ਕਰਦੇ ਹਾਂ ਅਸੀਂ। ਕੋਈ ਕਈ ਜਿੰਮ ਜੁਆਇਨ ਕਰਦੇ ਨੇ ਨਵੇਂ ਸਾਲ 'ਤੇ, ਕਈ ਯੋਗਾ ਜੁਆਇਨ ਕਰਦੇ ਨੇ, ਕੋਈ ਕੁਛ ਕੋਈ ਕੁਛ। ਅਕਸਰ ਇਹ ਅਸੀਂ ਦੇਖਦੇ ਹਾਂ, ਇਹ ਜੋਸ਼ ਕੁਝ ਕੁ ਹਫ਼ਤੇ ਚੱਲਦਾ ਹੈ, ਉਸ ਤੋਂ ਬਾਅਦ ਢਿੱਲਾ ਪੈ ਜਾਂਦਾ ਹੈ। ਫਿਰ ਕੋਈ ਘਟਨਾ ਹੁੰਦੀ ਹੈ, ਫਿਰ ਦੁਬਾਰਾ ਸ਼ੁਰੂ ਕਰਦੇ ਹਾਂ, ਕੁਝ ਹਫ਼ਤਿਆਂ ਬਾਅਦ ਫਿਰ ਢਿੱਲੇ ਪੈ ਜਾਂਦੇ ਹਾਂ। ਫਿਰ ਕਿਸੇ ਸਟੇਜ 'ਤੇ ਪਤਾ ਲੱਗਦਾ ਕਿ ਸਰੀਰ ਨੂੰ ਕੋਈ ਬਿਮਾਰੀ ਲੱਗ ਗਈ ਹੈ, ਇੱਕ ਵਾਰ ਫਿਰ ਹਲੂਣਾ ਮਿਲਦਾ ਹੈ, ਫਿਰ ਜੋਸ਼ ਪੈਦਾ ਹੁੰਦਾ ਹੈ, ਕੋਈ ਨਵਾਂ ਡਾਈਟ ਪਲਾਨ ਸ਼ੁਰੂ ਹੁੰਦਾ ਹੈ, ਸੈਰ ਸ਼ੁਰੂ ਹੁੰਦੀ ਹੈ, ਸੌਣ ਉੱਠਣ ਦੀਆਂ ਆਦਤਾਂ ਬਦਲਦੀਆਂ ਨੇ। ਪਰ ਬਹੁਤ ਵਿਰਲੇ ਹੁੰਦੇ ਨੇ ਜਿਹੜੇ ਇਹਨਾਂ ਗੱਲਾਂ ਨੂੰ ਪੱਕੀ ਤਰ੍ਹਾਂ ਜੀਵਨ ਦਾ ਹਿੱਸਾ ਬਣਾ ਸਕਣ। ਇਸ ਤਰ੍ਹਾਂ ਡਿੱਗਦਿਆਂ ਉੱਠਦਿਆਂ ਹੀ ਬਹੁਤਿਆਂ ਦੀ ਜ਼ਿੰਦਗੀ ਮੁੱਕ ਜਾਂਦੀ। ਵਾਰ-ਵਾਰ ਡਿੱਗਣਾ, ਢਿੱਲਾ ਪੈਣਾ, ਉੱਠਣਾ, ਫੇਰ ਡਿੱਗਣਾ, ਇਹ ਇਨਸਾਨ ਦਾ ਸੁਭਾਅ ਹੈ, ਮਨ ਦੀ ਆਦਤ ਹੈ। ਇਹੀ ਗੱਲ ਸਮੂਹਿਕ ਜੀਵਨ 'ਤੇ ਵੀ, ਜਿਹੜਾ ਸਾਡੇ ਕਲੈਕਟਿਵ ਲਾਈਫ ਹੈ, ਉਸ 'ਚ ਵੀ ਅਸੀਂ ਦੇਖਦੇ ਹਾਂ। ਕੋਈ ਨਵਾਂ ਧਰਮ ਪੈਦਾ ਹੁੰਦਾ, ਪੁਰਾਣਾ ਜੋ ਗਰਕ ਹੋ ਚੁੱਕਿਆ ਸਮਾਜ ਹੈ ਉਹਨੂੰ ਉਹ ਨਵਾਂ ਧਰਮ ਹਲੂਣਾ ਦਿੰਦਾ, ਕੋਈ ਨਵੀਂ ਜਾਗਰਤੀ ਪੈਦਾ ਹੁੰਦੀ ਹੈ, ਨਵਾਂ ਮਨੁੱਖ ਪੈਦਾ ਹੁੰਦਾ, ਨਵਾਂ ਇਨਕਲਾਬ ਸ਼ੁਰੂ ਹੁੰਦਾ, ਨਵਾਂ ਸਮਾਜ ਸਿਰਜਿਆ ਜਾਂਦਾ। ਪਰ ਇਨਸਾਨੀ ਮਨ, ਇਨਸਾਨ ਦਾ ਮਨ ਆਪਣੀ ਆਦਿ ਜੁਗਾਦੀ ਆਦਤ ਕਾਰਨ ਇੱਥੇ ਵੀ ਫਿਰ ਢਿੱਲਾ ਪੈਣਾ ਸ਼ੁਰੂ ਹੋ ਜਾਂਦਾ। ਤਬਦੀਲੀ ਦਾ ਜੋਸ਼ ਹੌਲੀ ਹੌਲੀ ਮੱਠਾ ਪੈ ਜਾਂਦਾ। ਕਿਸੇ ਧਰਮ ਦੇ ਜਿਹੜੇ ਮੁੱਢਲੇ ਫਾਊਂਡਰ ਨੇ, ਉਹਨਾਂ ਦੇ ਜਾਣ ਤੋਂ ਬਾਅਦ ਵਿਗਾੜ ਸ਼ੁਰੂ ਹੋ ਜਾਂਦੇ ਨੇ। ਪੁਰਾਣੇ ਸਮਾਜ ਦੀਆਂ ਜਾਂ ਪੁਰਾਣੇ ਧਰਮਾਂ ਦੀਆਂ ਜਿਨ੍ਹਾਂ ਕੁਰੀਤੀਆਂ ਨੂੰ ਤੋੜ ਕੇ ਕੋਈ ਨਵਾਂ ਧਰਮ, ਨਵਾਂ ਸਮਾਜ ਸਿਰਜ ਗਿਆ ਸਿਰਜਿਆ ਗਿਆ ਹੁੰਦਾ, ਉਹੀ ਕੁਰੀਤੀਆਂ ਆਪਣਾ ਰੂਪ ਵਟਾ ਕੇ ਨਵੇਂ ਰੂਪ 'ਚ ਆ ਜਾਂਦੀਆਂ। ਜਿਹੜਾ ਇੰਡੀਅਨ ਸਬ ਕੰਟੀਨੈਂਟ ਹੈ, ਭਾਰਤੀ ਖਿੱਤਾ, ਇਹਦੇ 'ਚ ਪਿਛਲੇ ਹਜ਼ਾਰਾਂ ਸਾਲਾਂ ਦੌਰਾਨ ਕਿੰਨੇ ਹੀ ਧਰਮ ਪੈਦਾ ਹੋਏ, ਕਿੰਨੇ ਹੀ ਅਵਤਾਰ ਪੁਰਸ਼ ਆਏ ਅਤੇ ਉਹਨਾਂ ਨੇ ਆਪੋ ਆਪਣੇ ਦੌਰ ਮੁਤਾਬਕ ਤਬਦੀਲੀ ਦੀ ਲਹਿਰ ਸ਼ੁਰੂ ਕੀਤੀ, ਪਰ ਹੌਲੀ ਹੌਲੀ ਸਾਰਿਆਂ 'ਚ ਹੀ ਗਿਰਾਵਟ ਆਉਂਦੀ ਰਹੀ ਅਤੇ ਬੁਰਾਈਆਂ ਪੈਦਾ ਹੁੰਦੀਆਂ ਰਹੀਆਂ।
ਸਿੱਖ ਗੁਰੂ ਸਾਹਿਬਾਨ ਨੇ ਵੀ ਪੁਰਾਣੇ ਸਮਾਜ ਦੀਆਂ ਕਿੰਨੀਆਂ ਹੀ ਕੁਰੀਤੀਆਂ ਤੋਂ ਸਮਾਜ ਦਾ ਖਹਿੜਾ ਛੁਡਵਾਇਆ, ਧਰਮ ਦੇ ਫੋਕਟ ਰੂਪ ਨੂੰ ਬੇਪਰਦ ਕੀਤਾ, ਧਰਮ ਅਤੇ ਜੀਵਨ ਵਿੱਚ ਨਵਾਂ ਜੋਸ਼ ਭਰਿਆ। ਪਰ ਗੁਰੂ ਸਾਹਿਬਾਨ ਦੇ ਜਾਣ ਤੋਂ ਬਾਅਦ ਹੌਲੀ-ਹੌਲੀ ਗਿਰਾਵਟ ਸ਼ੁਰੂ ਹੋ ਗਈ। ਅਸਲ 'ਚ ਤਾਂ ਗਿਰਾਵਟ ਦੇ ਚਿੰਨ੍ਹ ਅਸੀਂ ਗੁਰੂ ਸਾਹਿਬਾਨ ਦੇ ਸਮੇਂ ਹੀ ਦੇਖ ਸਕਦੇ ਹਾਂ, ਜਦੋਂ ਪ੍ਰਿਥੀ ਚੰਦ ਵਰਗਿਆਂ ਦੀਆਂ ਕਹਾਣੀਆਂ ਸੁਣਦੇ ਹਾਂ। ਗੁਰੂ ਤੇਗ ਬਹਾਦਰ ਵੇਲੇ ਬਾਈ ਮੰਜੀਆਂ ਦੀ ਕਹਾਣੀ ਅਸੀਂ ਦੇਖਦੇ ਹਾਂ, ਧੀਰ ਮਲੀਆਂ ਬਾਰੇ ਸੁਣਦੇ ਹਾਂ, ਮਸੰਦਾਂ ਬਾਰੇ ਸੁਣਦੇ ਹਾਂ। ਕੋਈ ਕੋਈ ਛੋਟੀ ਤੇ ਸਧਾਰਨ ਗੱਲ ਨਹੀਂ ਹੈ ਕਿ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਨੂੰ ਉਸ ਵਕਤ ਜਿਹੜੇ ਅੰਮ੍ਰਿਤਸਰ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਪੁਜਾਰੀ ਸੀ, ਉਹਨਾਂ ਨੇ ਦਰਬਾਰ ਸਾਹਿਬ 'ਚ ਦਾਖਲ ਨਹੀਂ ਸੀ ਹੋਣ ਦਿੱਤਾ। ਕਹਿਣ ਦਾ ਮਤਲਬ ਹੈ ਕਿ ਮੁੱਢ ਕਦੀਮ ਤੋਂ ਗਿਰਾਵਟ ਇਨਸਾਨ ਦੇ ਨਾਲ ਨਾਲ ਚੱਲਦੀ ਰਹੀ। ਇਹ ਨੈਤਿਕ ਗਿਰਾਵਟ, ਭਟਕਣ ਜਨਮਾਂ ਜਨਮਾਂ ਤੋਂ ਇਨਸਾਨ ਦੀ ਸਾਥੀ ਹੈ। ਮੈਂ ਇੰਡੀਅਨ ਸਮਾਜ 'ਚ ਸਾਧੂ ਲੋਕਾਂ ਦੀ ਪ੍ਰਥਾ ਬਾਰੇ ਸੋਚਦਾ ਕਿ ਇਹ ਕਿਵੇਂ ਸ਼ੁਰੂ ਹੋਏ ਸ਼ੁਰੂ ਹੋਈ ਹੋਏਗੀ। ਮੁੱਢਲੇ ਸਾਧੂ ਜਦੋਂ ਇਹ ਸ਼ੁਰੂ ਹੋਈ ਪ੍ਰਥਾ, ਉਹ ਲੋਕ ਹੋਣਗੇ ਜਿਹੜੇ ਆਤਮਿਕ ਖੋਜ ਲਈ ਦੁਨਿਆਵੀ ਜੀਵਨ ਛੱਡ ਗਏ, ਆਤਮਿਕ ਖੋਜ ਦੇ ਫੁੱਲ ਟਾਈਮਰ ਹੋ ਗਏ, ਸਾਰਾ ਕੁਝ ਜਿਨ੍ਹਾਂ ਨੇ ਤਿਆਗ ਦਿੱਤਾ, ਸਿਰਫ ਫੂਡ ਦੀ ਜ਼ਰੂਰਤ ਲਈ ਸਮਾਜ 'ਚ ਹੋ ਜਾਂਦੇ ਸਨ, ਆਪਣੀ ਹੋਰ ਕੋਈ ਉਹਨਾਂ ਦੀ ਮਲਕੀਅਤ ਨਹੀਂ ਸੀ ਉਹਨਾਂ ਨੇ ਰੱਖੀ। ਜਿਵੇਂ ਬੁੱਧ ਦੇ ਭਿਕਸ਼ੂ ਸਨ। ਜਦੋਂ ਇਹ ਪ੍ਰਥਾ ਸ਼ੁਰੂ ਹੋਈ ਹੋਏਗੀ ਤਾਂ ਇਸ ਰਸਤੇ ਦੇ ਉੱਤੇ ਉਹ ਹਿੰਮਤੀ ਲੋਕ ਤੁਰੇ ਹੋਣਗੇ ਜਿਨ੍ਹਾਂ ਨੇ ਸਾਰੀਆਂ ਵਰਲਡਲੀ ਜਿਹੜੀਆਂ ਖਾਹਿਸ਼ਾਂ ਨੇ, ਦੁਨਿਆਵੀ ਲਾਲਸਾਵਾਂ ਨੇ, ਉਹਨਾਂ ਦਾ ਤਿਆਗ ਕਰ ਦਿੱਤਾ, ਪੂਰੀ ਤਰ੍ਹਾਂ ਆਤਮਿਕ ਵਿਕਾਸ ਨੂੰ ਸਮਰਪਿਤ ਹੋ ਗਏ। ਪੁਰਾਤਨ ਕਹਾਣੀਆਂ 'ਚ ਅਸੀਂ ਸੁਣਦੇ ਹਾਂ ਕਿ ਜਿਵੇਂ ਕਈ ਰਾਜੇ ਜਾਂ ਪ੍ਰਿੰਸ ਸਭ ਕੁਝ ਤਿਆਗ ਕੇ ਇਸ ਰਸਤੇ ਤੇ ਚੱਲ ਪੈਂਦੇ ਸਨ। ਸੋ ਬੜਾ ਬੜੇ ਜਿਹੜੇ ਕਰੀਮ ਸੀ ਸੁਸਾਇਟੀ ਦੀ, ਜਿਨ੍ਹਾਂ ਦੇ ਅੰਦਰ ਬਹੁਤ ਜ਼ੋਰਦਾਰ ਤਾਕਤ ਸੀ ਜਾਂ ਖਾਹਿਸ਼ ਸੀ ਜਾਂ ਇੱਛਾ ਸੀ ਆਤਮਿਕ ਖੋਜ ਦੀ, ਉਹ ਇਸ ਰਸਤੇ ਤੇ ਚੱਲਦੇ ਸੀ, ਉਹ ਸਾਧੂ ਬਣਦੇ ਸੀ। ਪਰ ਹੌਲੀ-ਹੌਲੀ ਸਮੇਂ ਦੇ ਨਾਲ ਵਿਹਲੜ ਲੋਕ ਵੀ ਇਸ ਸ਼ਾਮਲ ਹੋ ਗਏ, ਇਹ ਦੇਖ ਕੇ ਕਿ ਸਮਾਜ ਇਸ ਤਰ੍ਹਾਂ ਦੇ ਤਿਆਗੀਆਂ ਨੂੰ ਸਤਿਕਾਰ ਦਿੰਦਾ, ਉਹਨਾਂ ਨੂੰ ਭੋਜਨ ਖਵਾਉਣ ਨੂੰ ਵੀ ਪੁੰਨ ਸਮਝਦਾ, ਅਤੇ ਇਹ ਦੇਖ ਕੇ ਕਿ ਇਹਨਾਂ ਲੋਕਾਂ ਨੂੰ ਕਿੰਨੀ ਇੱਜ਼ਤ ਮਿਲਦੀ ਹੈ, ਇਸ ਦਾ ਫਾਇਦਾ ਉਠਾਉਣ ਲਈ ਵਿਹਲੜਾਂ ਨੇ ਵੀ ਸਾਧੂਆਂ ਵਾਲਾ ਪਹਿਰਾਵਾ ਪਾਉਣਾ ਸ਼ੁਰੂ ਕਰ ਦਿੱਤਾ। ਮੰਗਤੇ ਲੋਕ ਵੀ ਸਾਧੂ ਬਣਨ ਲੱਗੇ।
ਗੁਰੂ ਨਾਨਕ ਦੇਵ ਜੀ ਨੇ ਆਪਣੇ ਦੌਰ 'ਚ ਫੈਲੀਆਂ ਕਿੰਨੀਆਂ ਹੀ ਅਜਿਹੀਆਂ ਕੁਰੀਤੀਆਂ ਬਾਰੇ ਆਵਾਜ਼ ਉਠਾਈ ਅਤੇ ਉਹਨਾਂ ਤੋਂ ਸਮਾਜ ਦਾ ਖਹਿੜਾ ਛੁਡਾਇਆ। ਪਰ ਗੁਰੂ ਅਮਰਦਾਸ ਵੇਲੇ ਅਸੀਂ ਅੱਗੇ ਚੱਲ ਕੇ ਦੇਖੇ ਦੇਖਦੇ ਹਾਂ ਕਿ ਗੁਰੂ ਅਮਰਦਾਸ ਵੇਲੇ ਮੰਜੀ ਸਿਸਟਮ ਸ਼ੁਰੂ ਹੋਇਆ ਅਤੇ ਗੁਰੂ ਰਾਮਦਾਸ ਨੇ ਮਸੰਦ ਨਿਯੁਕਤ ਕੀਤੇ, ਜਿਹੜੇ ਵੱਖ-ਵੱਖ ਖੇਤਰਾਂ 'ਚ ਗੁਰੂ ਘਰ ਦੇ ਨੁਮਾਇੰਦੇ ਹੁੰਦੇ ਸਨ ਅਲੱਗ-ਅਲੱਗ ਰੀਜਨ 'ਚ। ਹੌਲੀ-ਹੌਲੀ ਇਹ ਲੋਕ ਹੀ ਕਰਪਟ ਹੋਣੇ ਸ਼ੁਰੂ ਹੋ ਗਏ ਅਤੇ Guru Gobind Singh ਵੇਲੇ ਤੱਕ ਪਹੁੰਚਦਿਆਂ ਇਹ ਸਿਸਟਮ ਕਿੰਨਾ ਕਰਪਟ ਹੋ ਚੁੱਕਾ ਸੀ, ਉਸ ਦੀਆਂ ਸਿੱਖ ਉਸ ਦੀਆਂ ਕਹਾਣੀਆਂ ਸਿੱਖ ਇਤਿਹਾਸ 'ਚ ਮਿਲਦੀਆਂ ਨੇ ਅਤੇ Guru Gobind Singh ਨੇ ਇਸ ਸਿਸਟਮ ਦਾ ਅੰਤ ਕੀਤਾ। ਜਿਹੜਾ ਸਿਸਟਮ, ਜਿਹੜੇ ਮਸੰਦ ਕਿਸੇ ਵੇਲੇ ਗੁਰੂ ਰਾਮਦਾਸ ਵੇਲੇ ਸ਼ੁਰੂ ਹੋਏ ਤੇ ਜਿਨ੍ਹਾਂ ਦੀ ਉਸ ਵੇਲੇ ਬਹੁਤ ਇੱਜ਼ਤ ਸੀ, ਉਹੀ ਸ਼ਬਦ ਆਪਣੇ ਆਪ ਦੇ ਵਿੱਚ ਅੱਜ ਗਾਲ ਵਰਗਾ ਸ਼ਬਦ ਲੱਗਦਾ। ਇਹੀ ਸਾਧੂ ਸ਼ਬਦ ਨਾਲ ਹੋਇਆ। ਸਾਧੂ ਵੀ ਕਿਸੇ ਵੇਲੇ ਬਹੁਤ ਰਿਸਪੈਕਟ ਸਮਾਜ 'ਚ ਉਹਨਾਂ ਨੂੰ ਮਿਲਦੀ ਸੀ, ਕਿਉਂਕਿ ਬੜੇ ਵੱਡੇ ਲੋਕ ਇਸ ਰਸਤੇ ਤੇ ਤੁਰਦੇ ਸੀ, ਤੇ ਅੱਜ ਸਾਧੂ ਇੱਕ ਮਜ਼ਾਕ ਜਾਂ ਗਾਲ ਬਣ ਗਿਆ। Guru Gobind Singh ਤੋਂ ਬਾਅਦ Khalsa ਪਰੰਪਰਾ ਚੋਂ ਨਿਹੰਗ ਗਰੁੱਪ ਬਣੇ, ਜਿਨ੍ਹਾਂ ਨੂੰ Khalsa ਜੀਵਨ ਦੇ ਅਸੀਂ ਹੋਲ ਟਾਈਮਰ ਕਹਿ ਸਕਦੇ ਹਾਂ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਅਕਾਲ ਪੁਰਖ ਦੀ ਫੌਜ ਦੇ ਰੂਪ 'ਚ ਗੁਰੂ ਨੂੰ ਅਰਪਿਤ ਕਰ ਦਿੱਤਾ। ਇਸ ਪਰੰਪਰਾ 'ਚ ਵੀ ਬੜੇ ਵੱਡੇ ਵੱਡੇ ਯੋਧੇ, ਤਿਆਗੀ ਅਤੇ ਆਤਮ ਸ਼ਕਤੀ ਵਾਲੇ ਲੋਕ ਪੈਦਾ ਹੋਏ ਤੇ ਅੱਜ ਵੀ ਹੋਣਗੇ। ਪਰ ਜਿਵੇਂ ਕਹਿੰਦੇ ਆ ਕਿ ਹਰ ਚੀਜ਼ ਵਿੱਚ ਗਿਰਾਵਟ ਆਉਂਦੀ ਹੈ, ਤਾਂ ਉਸ ਦੇ ਅਸਰ ਤੋਂ ਨਿਹੰਗ ਸੰਪਰਦਾਵਾਂ ਜਾਂ ਇਹ ਪ੍ਰਥਾ ਵੀ ਨਹੀਂ ਬਚੀ। ਅੱਜ ਨਕਲੀ ਨਿਹੰਗਾਂ ਦੀ ਵੀ ਕਮੀ ਨਹੀਂ ਹੈ। ਜਿਵੇਂ ਸਾਧੂਆਂ ਦੀ ਇੱਜ਼ਤ ਦਾ ਫਾਇਦਾ ਉਠਾਉਣ ਲਈ ਨਕਲੀ ਸਾਧੂ ਪੈਦਾ ਹੋ ਗਏ, ਜਿਵੇਂ ਕਾਰ ਸੇਵਾ 'ਚ ਲੱਗੇ ਸੇਵਕਾਂ ਦਾ ਸਤਿਕਾਰ ਦੇਖ ਕੇ ਕਈ ਵਿਹਲੜ ਲੋਕ ਵੀ ਇਸ ਦਾ ਫਾਇਦਾ ਉਠਾਉਣ ਲਈ ਬੋਰੀਆਂ ਲੈ ਕੇ ਅਨਾਜ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਨੇ, ਉਸੇ ਤਰ੍ਹਾਂ ਨਿਹੰਗ ਬਾਣੇ ਦੀ ਇੱਜ਼ਤ ਜਾਂ ਰੋਹਬ ਦੇਖ ਕੇ ਕਈ ਵਿਗੜੇ ਹੋਏ ਲੋਕਾਂ ਨੇ ਵੀ ਇਸ ਬਾਣੇ ਦਾ ਫਾਇਦਾ ਉਠਾਉਣਾ ਸ਼ੁਰੂ ਕਰ ਦਿੱਤਾ। ਇਸ ਸਮੱਸਿਆ ਦਾ ਜਾਂ ਕਹੀਏ ਕਿ ਇਨਸਾਨੀ ਮਨ ਦੀ ਕਮਜ਼ੋਰੀ ਦਾ ਹੱਲ ਤਾਂ ਸ਼ਾਇਦ ਵੱਡੇ ਵੱਡੇ ਪੈਗੰਬਰ ਅਵਤਾਰ ਲੋਕ ਵੀ ਨਹੀਂ ਕੱਢ ਸਕੇ। ਜਿਹੜੀ ਕੁਰੀਤੀ ਬਾਰੇ ਕਿਸੇ ਅਵਤਾਰੀ ਪੁਰਸ਼ ਨੇ ਆਵਾਜ਼ ਉਠਾਈ, ਉਸੇ ਤਰ੍ਹਾਂ ਦੀ ਕੁਰੀਤੀ ਕੁਝ ਦਹਾਕਿਆਂ ਬਾਅਦ ਉਹਨਾਂ ਦੇ ਅਨੁਯਾਈ ਉਹਨਾਂ ਦੇ ਉਹਨਾਂ ਦੇ ਨਾਂ ਤੇ ਕਰਨ ਲੱਗਦੇ ਨੇ। ਮਤਲਬ ਅਜੀਬ ਇਹ ਵਿਡੰਬਨਾ ਹੈ। ਇਸ ਦਾ ਹੱਲ ਤਾਂ ਸ਼ਾਇਦ ਰੱਬ ਕੋਲ ਹੀ ਹੋਏਗਾ, ਪਰ ਅਸੀਂ ਸਿਰਫ ਇਸ ਨੂੰ ਦੇਖ ਸਕਦੇ ਹਾਂ, ਵਿਚਾਰ ਸਕਦੇ ਹਾਂ, ਇਸ ਤੇ ਹੈਰਾਨ ਹੋ ਸਕਦੇ ਹਾਂ। ਇਹ ਜਿਹੜੀ ਸਥਿਤੀ ਹੈ, ਇਹ ਜਿਹੜੀ ਸਿਚੁਏਸ਼ਨ ਹੈ, ਇਹ ਜਿਹੜਾ ਪਹਿਲੂ ਹੈ, ਇਹਦੇ ਬਾਰੇ Teg ਕਿਤਾਬ 'ਚ ਇੱਕ ਕਵਿਤਾ ਹੈ, ਇਹਦਾ ਨਾਂ ਹੈ ਭਟਕਣਾ।
ਜਦ ਤੁਰੇ ਕੁਝ ਸਾਧੂ ਸਨ, ਕੁਝ ਨਿਹੰਗ। ਜਦ ਤੁਰੇ ਕੁਝ ਸਾਧੂ ਸਨ, ਕੁਝ ਨਿਹੰਗ, ਫਰਕ ਕੋਈ ਨਹੀਂ ਦਿੱਖ ਤੋਂ ਸਿਵਾ। ਦੋਵੇਂ ਛੱਡ ਕੇ ਤੁਰੇ ਆਪਣਾ ਆਪਾ, ਖੁਦੀ ਦਾ ਰਸਤਾ ਮਨ ਦੇ ਸੁਪਨੇ। ਫਰਕ ਕੋਈ ਨਹੀਂ ਦਿੱਖ ਤੋਂ ਸਿਵਾ, ਦੋਵੇਂ ਛੱਡ ਕੇ ਤੁਰੇ ਆਪਣਾ ਆਪਾ, ਖੁਦੀ ਦਾ ਰਸਤਾ ਮਨ ਦੇ ਸੁਪਨੇ। ਮਰ ਕੇ ਤੁਰੇ ਮਨ ਦੇ ਤਲ ਤੇ, ਮਰ ਕੇ ਤੁਰੇ ਮਨ ਦੇ ਤਲ ਤੇ, ਜਿਸਮ ਜਿਨ੍ਹਾਂ ਦੇ ਗੁਰੂ ਦੀ ਅਮਾਨਤ। ਆਤਮਾ ਦੇ ਗੋਲ ਸਫ਼ਰ 'ਚ ਇੱਕ ਨੂੰ ਤੋਰਿਆ ਗਿਆ ਅੰਦਰ ਵੱਲ, ਦੂਸਰੇ ਨੂੰ ਬਾਹਰ ਵੱਲ। ਮਰ ਕੇ ਤੁਰੇ ਮਨ ਦੇ ਤਲ ਤੇ, ਜਿਸਮ ਜਿਨ੍ਹਾਂ ਦੇ ਗੁਰੂ ਦੀ ਅਮਾਨਤ। ਆਤਮਾ ਦੇ ਗੋਲ ਸਫ਼ਰ 'ਚ ਇੱਕ ਨੂੰ ਤੋਰਿਆ ਗਿਆ ਅੰਦਰ ਵੱਲ, ਦੂਸਰੇ ਨੂੰ ਬਾਹਰ ਵੱਲ। ਰਸਤੇ ਵਿੱਚ ਦੋਵੇਂ ਭਟਕ ਗਏ। ਜਦ ਆਰਾਮ ਮਿਲਿਆ, ਵਿਸ਼ਰਾਮ ਮਿਲਿਆ, ਮਾਣ ਮਿਲਿਆ, ਸਨਮਾਨ ਮਿਲਿਆ, ਸੁਸਤ ਹੋ ਗਏ, ਥਿੜਕ ਗਏ। ਰਸਤੇ ਵਿੱਚ ਦੋਵੇਂ ਭਟਕ ਗਏ। ਜਦ ਆਰਾਮ ਮਿਲਿਆ, ਵਿਸ਼ਰਾਮ ਮਿਲਿਆ, ਮਾਣ ਮਿਲਿਆ, ਸਨਮਾਨ ਮਿਲਿਆ, ਸੁਸਤ ਹੋ ਗਏ, ਥਿੜਕ ਗਏ। ਸਾਧੂ ਸਾਧੂ ਨਾ ਰਹੇ, ਨਿਹੰਗ ਨਿਹੰਗ ਨਾ ਰਹੇ। ਕੀ ਕਦੇ ਅਜਿਹਾ ਸਮਾਂ ਆਏਗਾ ਜਦੋਂ ਇਨਸਾਨ ਇੱਕ ਵਾਰ ਸੁਧਰਨ ਤੋਂ ਬਾਅਦ ਉਸ ਵਿੱਚ ਦੁਬਾਰਾ ਗਿਰਾਵਟ ਨਾ ਆਏ? ਅੱਜ ਸਾਨੂੰ ਇਹ ਗੱਲ ਅਸੰਭਵ ਲੱਗਦੀ ਹੈ ਜਦੋਂ ਅਸੀਂ ਸੋਚਣ ਦੀ ਕੋਸ਼ਿਸ਼ ਕਰਦੇ ਹਾਂ। ਸਿਵਾਈ ਸਿਵਾਏ ਇਨਸਾਨੀ ਸੁਭਾਅ ਦੇ ਇਸ ਪੱਖ ਬਾਰੇ, ਸਿਵਾ ਇਨਸਾਨ, ਸਮਾਜ ਜਾਂ ਧਰਮ ਦੀ ਧਰਮ ਦੀ ਹਿਸਟਰੀ ਦੇ ਇਸ ਪੱਖ ਬਾਰੇ ਜਾਗਰਤ ਹੋਣ ਦੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ। Teg ਦੀਆਂ ਕਵਿਤਾਵਾਂ ਦੇ ਬਹਾਨੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਇਸ ਨੂੰ ਅਸੀਂ ਅਗਲੇ ਐਪੀਸੋਡ 'ਚ ਵੀ ਜਾਰੀ ਰੱਖਾਂਗੇ। ਜਿਹੜੇ ਦੋਸਤ ਦੋਸਤ ਗੱਲਬਾਤ ਨੂੰ ਪਸੰਦ ਕਰ ਰਹੇ ਨੇ, ਗੱਲਬਾਤ ਨੂੰ ਸੁਣ ਰਹੇ ਨੇ, ਇਸ 'ਚ ਸ਼ਾਮਲ ਹੋ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਗੱਲਬਾਤ ਜੇ ਤੁਹਾਨੂੰ ਪਸੰਦ ਹੈ ਤਾਂ ਇਸ 'ਚ ਹੈਲਪ ਕਰਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਤੁਸੀਂ ਆਪਣੇ ਪੇਜ ਦੇ ਉੱਤੇ ਸ਼ੇਅਰ ਕਰੋ।